ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਅਸੀਂ ਪਹੁੰਚੇ ਹਾਂ ਫਰੀਦਕੋਟ ਬਾਬਾ ਸ਼ੇਖ ਫਰੀਦ ਜੀ ਦੇ ਮੇਲੇ ਤੇ। ਤੇਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਤੇ ਪਹਿਲਾਂ ਅਸੀਂ ਚੱਲੇ ਆਂ ਬਾਬਾ ਟਿੱਲਾ ਸਾਹਿਬ, ਉੱਥੇ ਮੱਥਾ ਟੇਕਾਂਗੇ ਤੇ ਦਰਸ਼ਨ ਕਰਾਂਗੇ ਗੁਰੂ ਸਾਹਿਬ ਦੇ। ਆ ਹੈਗਾ ਪੁਰਾਣਾ ਦਾਣਾ ਮੰਡੀ ਦਾ ਜਿਹੜਾ ਪੁਰਾਣਾ ਗੇਟ, ਤੇ ਸੰਗਤ ਫਿਲਹਾਲ ਇਧਰਲੇ ਪਾਸੇ ਥੋੜੀ ਜਿਹੀ ਘੱਟ ਆ, ਕਿਉਂਕਿ ਅੱਜ ਜਿਹੜਾ ਨਗਰ ਕੀਰਤਨ ਹੋ ਕੇ ਹਟਿਆ ਵਾ, ਤੇ ਇਸੇ ਕਰਕੇ ਜਿਹੜੀ ਸਾਰੀ ਸੰਗਤ ਆ ਜਾਂ ਲੋਕ ਆ ਉਹ ਮੇਲੇ ਤੇ ਨਵੀਂ ਦਾਣਾ ਮੰਡੀ ਦੇ ਵਿੱਚ ਆ। ਉੱਥੇ ਚੰਡੋਲਾਂ ਲੱਗੀਆਂ ਹੋਈਆਂ ਤੇ ਉਧਰਲੇ ਆਦਾ ਫਨ ਸ਼ਨ ਲੋਕ ਕਰ ਰਹੇ ਆ। ਨਹੀਂ ਬਾਈ, ਅਸੀਂ ਫੇਰ ਜਾਵਾਂਗੇ। ਇੱਧਰ ਹੈਗਾ ਰਾਜੇ ਦਾ ਕਿਲਾ ਤੇ ਇੱਧਰ ਹੈਗਾ ਟਿੱਲਾ ਬਾਬਾ ਸ਼ੇਖ ਫਰੀਦ ਜੀ, ਤੇ ਇੱਥੇ ਤਾਂ ਰੌਣਕ ਮੇਲਾ ਕਾਫੀ ਹੈਗਾ ਸੰਗਤ ਦਾ।
ਹੁਣ ਅਸੀਂ ਟਿੱਲਾ ਬਾਬਾ ਫਰੀਦ ਜੀ ਦੇ ਜਿਹੜਾ ਬਿਲਕੁਲ ਗੇਟ ਦੇ ਸਾਹਮਣੇ ਪਹੁੰਚ ਗਏ ਆ। ਸੰਗਤ ਦਾ ਜਿਹੜਾ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਵਾ, ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਵੀ ਸੰਗਤ ਜਿਹੜੀ ਕਾਫੀ ਮੱਥਾ ਟੇਕ ਰਹੀ, ਜਿੱਥੇ ਬਾਬਾ ਜਿੱਥੇ ਬੇਰੀ ਸੀਗੀ, ਜਿੱਥੇ ਬੱਠਲ ਚੁਕਾਇਆ ਗਿਆ ਸੀਗਾ ਬਾਬਾ ਫਰੀਦ ਜੀ ਨੂੰ ਰਾਏ ਦੁਆਰਾ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ, ਉੱਥੇ ਉਸ ਲੱਕੜ ਦਾ ਜਿਹੜਾ ਇੱਕ ਮੁੱਢ ਪਿਆ ਵਾ ਜਾਂ ਸਮਝ ਲਓ, ਕਿਉਂਕਿ ਉਹ ਖਰਾਬ ਹੋ ਗਿਆ ਸੀ ਜਾਂ ਉਹਨੂੰ ਕੱਟ ਕੇ ਇੱਧਰ ਰੱਖਿਆ ਹੋਇਆ ਵਾ ਉਹਦੀ, ਤੇ ਉਸ ਨੂੰ ਵੀ ਜਿਹੜੀ ਸੰਗਤ ਮੱਥਾ ਟੇਕਦੀ ਹੈ, ਇੱਥੇ ਦਰਸ਼ਨ ਜਿਹੜੇ ਉਸ ਲੱਕੜ ਦੇ ਕਰਦੇ ਆ, ਬੇਰੀ ਦੀ ਲੱਕੜ ਜਿੱਥੇ ਬਾਬਾ ਫਰੀਦ ਜੀ ਦੇ ਹੱਥ ਲੱਗੇ ਸੀ। ਤੇ ਇੱਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ ਵਾ, ਸੰਗਤ ਜਿਹੜੀ ਖੜੀ ਵੇਟ ਕਰ ਰਹੀ ਆ। ਅਸੀਂ ਜਾਂਦੇ ਹਾਂ ਫਿਲਹਾਲ ਜਿਹੜਾ ਲੰਗਰ ਦਰਬਾਰ ਸਾਹਿਬ ਦੇ ਵਿੱਚ, ਕਿਉਂਕਿ ਉੱਥੇ ਚੱਲ ਰਿਹਾ ਕੀਰਤਨ ਤੇ ਸੁਣਦੇ ਹਾਂ ਕੀਰਤਨ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਆ ਗਏ ਲੰਗਰ ਹਾਲ ਦੇ ਬਿਲਕੁਲ ਸਾਹਮਣੇ, ਕਿਉਂਕਿ ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ। ਲਾਈਨ ਬਹੁਤ ਜਿਹੜੀ ਲੰਬੀ ਲੱਗੀ ਹੋਈ ਆ, ਤੇ ਇਸੇ ਕਰਕੇ ਤੇ ਹਾਂ ਇੱਧਰਲੇ ਪਾਸੇ ਸੂਜੀ ਦਾ ਜਿਹੜਾ ਦੇਸੀ ਘਿਓ ਦੇ ਵਿੱਚ ਪ੍ਰਸ਼ਾਦ ਬਣਾਇਆ, ਉਹ ਜਿਹੜੇ ਸੇਵਾ ਕਰ ਰਹੇ ਆ। ਤੇ ਇੱਧਰਲੇ ਪਾਸੇ ਜਿਹੜੇ ਬੇਰੀ ਆ ਤੇ ਲੋਕ ਜਿਹੜੇ ਦਰਸ਼ਨ ਕਰ ਰਹੇ, ਸੰਗਤ ਦਰਸ਼ਨ ਕਰ ਰਹੇ, ਤੇ ਤੇਲ ਵੀ ਚੜ੍ਹਦਾ ਵਾ।
ਪੱਖੇ ਘੱਟ ਤੇ ਪੌਣ ਚੱਕੀ ਜ਼ਿਆਦਾ ਲੱਗਦੀ ਹੈ ਨਾ, ਗੱਡੇ ਗੱਡੇ ਆ ਨਾ। ਲਓ ਬਾਈ ਜੀ, ਅਸੀਂ ਪਹੁੰਚ ਗਏ ਹਾਂ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ, ਤੇ ਇੱਥੇ ਲੱਗੇ ਹੋਏ ਦੀਵਾਨ, ਤੇ ਨਾਲੇ ਸਾਡੇ ਡਾਕਟਰ ਸਾਹਿਬਾਨ ਜਿਹੜੇ ਪਹੁੰਚੇ ਹੋਏ ਆ, ਤੇ ਉਹਨਾਂ ਨੇ ਇੱਥੇ ਮੈਡੀਕਲ ਕੈਂਪ ਲਾਇਆ ਹੋਇਆ ਵਾ। ਬਲਾਕ ਘੱਲ ਖੁਰਦ ਦੇ ਜਿੰਨੇ ਵੀ ਡਾਕਟਰ ਅੰਡਰ ਚ ਆਉਂਦੇ ਆ, ਜਿਹੜੇ ਪ੍ਰੈਕਟਿਸ ਕਰਦੇ ਆ ਡਾਕਟਰ, ਤੇ ਇੱਧਰ ਬਣੀ ਹੋਈ ਆ ਬਾਬਾ ਫਰੀਦ ਜੀ ਦੀ ਜਗ੍ਹਾ ਤੇ ਆ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ, ਤੇ ਇੱਥੇ ਦੀਵਾਨ ਚੱਲਣਾ ਦਸ ਵਜੇ ਤੱਕ। ਤੇ ਲੋਕ ਭਲਾਈ ਆਰਮੀ ਗਰੁੱਪ ਵੱਲੋਂ ਜਿਹੜਾ ਮੁਫਤ ਦਵਾਈਆਂ ਦੀ ਜਿਹੜਾ ਮੈਡੀਕਲ ਕੈਂਪ ਲਾਇਆ ਹੋਇਆ ਵਾ।
ਇੱਥੇ ਲੱਗਿਆ ਹੋਇਆ ਮੈਡੀਕਲ ਕੈਂਪ ਲੋਕ ਭਲਾਈ ਆਰਮੀ ਗਰੁੱਪ ਪਿੰਡ ਕੋਟ ਕਰੋੜ ਕਲਾਂ ਤੇ ਬਲਾਕ ਘੱਲ ਖੁਰਦ ਦੇ ਜਿੰਨੇ ਵੀ ਪ੍ਰੈਕਟਿਸ ਕਰਦੇ ਡਾਕਟਰ ਆ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਮੁਫਤ ਦਵਾਈਆਂ ਦਾ ਜਿਹੜਾ ਇਹ ਮੈਡੀਕਲ ਕੈਂਪ ਲਾਇਆ ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ। ਤੇ ਇੱਥੇ ਇੱਧਰਲੇ ਪਾਸੇ ਜਿਹੜੀ ਸੰਗਤ ਵੀ ਇਹ ਜਿਹੜਾ ਦਵਾਈਆਂ ਦਾ ਲਾਹਾ ਲੈ ਰਹੇ, ਜਿਨ੍ਹਾਂ ਨੂੰ ਲੋੜ ਆ ਉਹ ਦਵਾਈਆਂ ਲੈ ਰਹੇ ਆ ਆਪਣੇ ਡਾਕਟਰ ਸਾਹਿਬਾਨਾਂ ਤੋਂ। ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ ਜਿਹੜੇ ਉਹ ਵੀ ਕਥਾ ਕਰਨ ਵਾਸਤੇ ਜਿਹੜੇ ਇੱਥੇ ਪਹੁੰਚੇ ਆ ਤੇ ਉਹਨਾਂ ਨੇ ਜਿਹੜੀ ਹਾਜ਼ਰੀ ਭਰਨੀ ਆ। ਤੇ ਬਾਕੀ ਸੰਗਤ ਜਿਹੜਾ ਕਾਫੀ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀ ਹੋਈ ਆ। ਤੇ ਹੁਣ ਜਿਹੜਾ ਫਿਲਹਾਲ ਸਮਾਪਤੀ ਹੋ ਗਈ ਆ, ਗੁਰੂ ਸਾਹਿਬ ਜਿਹੜੇ ਸੁੱਖ ਆਸਣ ਕਰਨ ਦੀ ਜਿਹੜੀ ਤਿਆਰੀ ਚੱਲ ਰਹੀ ਆ ਤੇ ਗੁਰੂ ਸਾਹਿਬ ਹੁਣ ਚੱਲੇ ਆ ਸੱਚਖੰਡ ਵਿਖੇ ਬਿਰਾਜਮਾਨ ਹੋਣ ਵਾਸਤੇ। ਤੇ ਸਾਰੀ ਸੰਗਤ ਜਿਹੜੀ ਵਿਦਾ ਕਰ ਰਹੀ ਆ ਗੁਰੂ ਸਾਹਿਬ ਨੂੰ। ਤੇ ਸਾਹਮਣੇ ਬਣਿਆ ਹੋਇਆ ਦਰਬਾਰ ਸਾਹਿਬ ਤੇ ਸੰਗਤ ਜਿਹੜੀ ਨਾਲ ਨਾਲ ਜਾਪ ਕਰ ਰਹੀ ਆ।
ਸੁਹਾਵਾ ਸੋ ਘਰ ਸੁਹਾਵਾ।
ਇੱਥੇ ਆਪਣੇ ਨਿੱਕੇ ਜਿਹਾ ਸੋਹਣੇ ਜਿਹੇ ਵਲੌਗ ਦੀ ਸਮਾਪਤੀ ਆ, ਕਿਉਂਕਿ ਗੁਰੂ ਸਾਹਿਬ ਦੇ ਦਰਸ਼ਨ ਹੋ ਗਏ ਆ ਤੇ ਹੁਣ ਟਾਈਮ ਜਿਹੜਾ ਸਾਢੇ ਕੁ ਗਿਆਰਾਂ ਦਾ ਹੋ ਗਿਆ ਵਾ ਤੇ ਹੁਣ ਚੱਲਦੇ ਆ ਪਿੰਡ ਨੂੰ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਨਵੇਂ ਵਲੌਗ ਦੇ ਵਿੱਚ।